ਮੈਂ ਪ੍ਰਹਲਾਦ ਸਿੰਘ, ਮਹਿਕਮਾ ਪੁਲਿਸ ਤੋਂ ਰਿਟਾਇਰਡ ਡੀਐਸਪੀ ਅਤੇ ਮੌਜੂਦਾ ਬਾਬਾ ਜੀਵਨ ਸਿੰਘ ਮੈਮੋਰੀਅਲ ਐਂਡ ਰਿਸਰਚ ਟਰਸਟ ਦਾ ਮੈਂ ਪ੍ਰੈਜ਼ੀਡੈਂਟ ਹਾਂ। ਅੱਜ ਇਹ ਡਾਕਟਰ ਅੰਬੇਦਕਰ ਭਵਨ ਦੇ ਵਿੱਚ ਜੋ ਉਹਨਾਂ ਦਾ 134ਵਾਂ ਜਨਮ ਦਿਨ ਮਨਾਇਆ ਗਿਆ, ਅਜੇ ਵੀ ਇਹ ਫੰਕਸ਼ਨ ਚੱਲ ਰਿਹਾ ਹੈ, ਉਹਦੇ ਸੰਬੰਧ ਵਿੱਚ ਇੱਥੇ ਆਏ ਸਾਂ, ਕਿਉਂਕਿ ਬਾਬਾ ਸਾਹਿਬ ਦੀ ਇੱਕ ਸੋਚ ਸੀ ਕਿ ਜਿਹੜੇ ਪਛੜੇ ਵਰਗ ਨੇ, ਉਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਜਿਹੜਾ ਵਾ ਉਹ ਵੱਧ ਤੋਂ ਵੱਧ ਐਜੂਕੇਸ਼ਨ ਮੁਹੱਈਆ ਕਰਾਉਣੀ। ਉਹਨਾਂ ਨੇ ਇੱਕ ਮੂਲ ਮੰਤਰ ਆਪਣਾ ਜਿਹੜਾ ਦੱਸਿਆ ਸੀ ਐਜੂਕੇਸ਼ਨ ਦੇ ਉੱਤੇ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਉਸ ਮੂਲ ਮੰਤਰ ਨੂੰ ਮੁੱਖ ਲੈ ਕੇ ਹੀ ਅੱਜ ਜੇ ਸਾਡੇ ਸਮਾਜ ਦੇ ਲੋਕ ਵੱਖ-ਵੱਖ ਥਾਵਾਂ ਤੇ ਅਹੁਦਿਆਂ ਤੇ, ਉੱਚ ਅਹੁਦਿਆਂ ਤੇ ਬਿਰਾਜਮਾਨ ਨੇ ਤੇ ਉਹ ਐਜੂਕੇਸ਼ਨ ਕਰਕੇ ਹੀ ਹੈ, ਕਿਉਂਕਿ ਉਹਨਾਂ ਨੇ ਐਜੂਕੇਸ਼ਨ ਦੀ ਪਰਿਭਾਸ਼ਾ ਦਿੱਤੀ ਸੀ ਕਿ ਜਿਹੜੀ ਆ ਐਜੂਕੇਸ਼ਨ, ਜਿਹੜੀ ਵਿੱਦਿਆ ਇੱਕ ਸ਼ੇਰਨੀ ਦਾ ਉਹ ਦੁੱਧ ਆ, ਜਿਹੜਾ ਪੀਵੇਗਾ ਉਹ ਦਹਾੜੇਗਾ। ਇਸ ਕਰਕੇ ਮੈਂ ਇਸ ਅੱਜ ਦੇ ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿੰਨੇ ਵੀ ਸਾਡੇ ਸਮਾਜ ਦੇ ਲੋਕ ਇੱਥੇ ਇਕੱਠੇ ਹੋਏ ਨੇ, ਮੇਰੀ ਉਹਨਾਂ ਨੂੰ ਬੇਨਤੀ ਕਿ ਉਹ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜਾ ਵਾ ਉਹ ਐਜੂਕੇਸ਼ਨ ਦਿਵਾਉਣ ਅਤੇ ਉਹਨਾਂ ਦੇ ਬਾਬਾ ਸਾਹਿਬ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਦੇ ਟੀਚਿਆਂ ਨੂੰ ਜਿਹੜਾ ਵਾ ਉਹ ਮਿੱਥਣ ਦੇ ਵਿੱਚ ਜਾਂ ਸਫ਼ਰ ਕਰਨ ਦੇ ਵਿੱਚ ਜਿਹੜੇ ਆ ਉਹ ਜਿਹੜੇ ਆਪਣੇ ਸਫਲ ਹੋਣ। Thank you very much.